ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨੀ ਆ। ਤੇ ਇਹ ਪਿਛਲੇ ਕੁਝ ਦਿਨਾਂ ਤੋਂ ਮੇਰੇ ਦਿਮਾਗ ਦੇ ਵਿੱਚ ਗੱਲ ਚੱਲ ਰਹੀ ਸੀ ਕਿ ਜਿਹੜੇ ਇੱਥੇ ਇੰਟਰਨੈਸ਼ਨਲ ਸਟੂਡੈਂਟ ਆਉਂਦੇ ਆ, ਥੋੜ੍ਹਾ ਉਹਨਾਂ ਨੂੰ ਵੀ ਅਵੇਅਰ ਕੀਤਾ ਜਾਵੇ ਤੇ ਥੋੜ੍ਹਾ ਉਹਨਾਂ ਦੇ ਜਿਹੜੇ ਪਿੱਛੇ ਮਾਂ ਪਿਓ ਨੇ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ ਜਾਵੇ, ਤੇ ਐਂਡ ਜਿਹੜੇ ਹਜੇ ਬੱਚੇ ਨਹੀਂ ਆਏ ਉਹਨਾਂ ਨੂੰ ਵੀ ਇੱਕ ਇੰਪੋਰਟੈਂਟ ਮੈਂ ਮੈਸੇਜ ਦੇਵਾਂ ਆਪਣੀ ਵੀਡੀਓ ਦੇ ਥਰੂ। ਤੇ I hope ਕਿ ਤੁਸੀਂ ਸਮਝੋਗੇ ਮੇਰੀ ਗੱਲ ਨੂੰ, ਮੈਂ ਜੋ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਤੇ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਇਆਂ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਐਂਡ ਤੱਕ ਬਣੇ ਰਹੋ ਤੇ ਪਲੀਜ਼ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਬੜੀ ਮੋਟੀਵੇਸ਼ਨ ਮਿਲਦੀ ਆ। ਆਪਣੇ 18,000 ਸਬਸਕ੍ਰਾਈਬਰ ਹੋ ਚੱਲੇ ਆ ਤੇ ਜਲਦੀ ਜਲਦੀ ਆਪਾਂ 20,000 ਸਬਸਕ੍ਰਾਈਬਰ ਕੰਪਲੀਟ ਕਰੀਏ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵਧੀਆ ਲੱਗੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਸੋ ਤੁਹਾਨੂੰ ਸਭ ਨੂੰ ਪਤਾ ਵੀ ਇਸ ਵੇਲੇ canada ਦੇ ਹਾਲਾਤ ਕੀ ਆ, ਠੀਕ ਆ। ਕੋਈ ਨੈਗੇਟਿਵਿਟੀ ਨਹੀਂ ਮੈਂ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ, ਇਹ ਰਿਐਲਿਟੀ ਬੇਸਡ ਆ। ਮੇਰੇ ਖੁਦ ਦੇ ਕਾਫੀ ਯਾਰ ਦੋਸਤ ਆ ਜਿਹੜੇ ਕੰਮ ਲੱਭ ਰਹੇ ਆ ਤੇ ਮੈਨੂੰ ਵੀ ਸਾਲ ਕੁ ਹੋ ਗਿਆ ਆਇਆਂ ਨੂੰ, ਤੇ ਮੈਂ ਵੀ ਵਿੱਚ ਬੜੀ ਵਾਰੀ ਮੇਰੇ ਤੋਂ ਕੰਮ ਛੁੱਟਿਆ ਤੇ ਕਈ ਵਾਰੀ ਘੰਟੇ ਮੈਨੂੰ ਫੁੱਲ ਵੀ ਮਿਲੇ, ਮੈਂ ਫੁੱਲ ਵੀ ਕੰਮ ਕੀਤਾ ਤੇ ਫਿਰ ਘੰਟੇ ਘਟੇ ਵੀ, ਪਰ ਕਿਤੇ ਵੀ ਪਰਮਾਨੈਂਟ ਜੋਬ ਨਹੀਂ ਟਿਕ ਕੇ ਕੀਤੀ। ਹੁਣ ਜਾ ਕੇ ਪਿਛਲੇ ਕੁਛ ਮਹੀਨਿਆਂ ਥੋੜ੍ਹੀ ਜਿਹੀ ਸੈਟਿੰਗ ਆਈ ਆ, ਉਹ ਵੀ ਹਜੇ ਚੰਗੀ ਤਰ੍ਹਾਂ ਨਹੀਂ। ਸੋ ਗੱਲ ਇਹ ਆ ਵੀ ਬੜੇ ਇਸ ਵੇਲੇ ਇੰਟਰਨੈਸ਼ਨਲ ਸਟੂਡੈਂਟ ਆ ਜਿਨ੍ਹਾਂ ਨੂੰ ਕੰਮ ਨਹੀਂ ਇੱਥੇ ਮਿਲ ਰਿਹਾ, ਠੀਕ ਆ, ਜਿਨ੍ਹਾਂ ਨੂੰ 5-5, 6-6 ਮਹੀਨੇ ਹੋ ਗਏ, 8-8 ਮਹੀਨੇ ਹੋ ਗਏ ਆ, ਜਿਹਨਾਂ ਵਿਚਾਰਿਆਂ ਦੇ ਮੈਨੂੰ ਰੋਜ਼ ਮੈਸੇਜ ਆਉਂਦੇ ਆ, ਠੀਕ ਆ। ਇੱਕ ਮੈਸੇਜ ਨਹੀਂ, ਜੇ ਮੈਂ ਤੁਹਾਨੂੰ ਆਪਣੀ ਸਕਰੀਨ ਰਿਕਾਰਡਿੰਗ ਵੀ ਨਾਲ ਸ਼ੇਅਰ ਕਰਦਾ ਤਾਂ ਤੁਸੀਂ ਯਕੀਨ ਨਹੀਂ ਮੰਨੋਗੇ, ਮੇਰੇ ਇੰਸਟਾਗ੍ਰਾਮ 'ਤੇ ਘੱਟੋ ਘੱਟ ਨਹੀਂ 1000 ਮੈਸੇਜ ਮੇਰੇ ਪੈਂਡਿੰਗ ਦੇ ਵਿੱਚ ਪਿਆ ਹੋਣਾ, ਹੈ ਨਾ। ਮੈਨੂੰ ਦੁੱਖ ਲੱਗਦਾ ਵੀ ਮੈਂ ਉਹਨਾਂ ਦੀ ਹੈਲਪ ਨਹੀਂ ਕਰ ਸਕਦਾ। ਉਹਦਾ ਰੀਜ਼ਨ ਇਹ ਆ ਵੀ ਮੇਰਾ ਆਪਣਾ ਕੋਈ ਬਿਜ਼ਨਸ ਨਹੀਂ ਹੈਗਾ, ਮੇਰੀ ਆਪਣੀ ਕੋਈ ਕੰਪਨੀ ਜਾਂ ਫੈਕਟਰੀ ਨਹੀਂ ਹੈਗੀ ਜਿੱਥੇ ਉਹਨਾਂ ਨੂੰ ਮੈਂ ਲਵਾ ਸਕਾਂ। ਮੈਂ ਕਿਤੇ ਨਾ ਕਿਤੇ ਰੈਫਰ ਕਰ ਸਕਦਾ, ਕੰਮ ਦਾ ਪਤਾ ਲੱਗੇ ਉਹਨਾਂ ਦੀ ਮਦਦ ਕਰ ਸਕਦਾ, ਇਹ ਮੇਰੇ ਹੱਥ 'ਚ ਇੰਨਾ ਕੁ ਆ, ਠੀਕ ਆ। ਪਰ ਗੱਲ ਇਹ ਆ ਵੀ ਪਿਛਲੇ ਕੁਛ ਦਿਨਾਂ 'ਚ ਇੱਕ ਮੇਰੇ ਸਾਹਮਣੇ ਆਈ ਸੀਗੀ, ਕਿਸੇ ਨੇ ਮੈਨੂੰ ਦੱਸਿਆ ਸੀ, ਮੇਰੇ ਸਾਹਮਣੇ ਨਾ ਨਿਊਜ਼ ਆਈ ਸੀਗੀ ਕਿ ਕੋਈ ਆਪਣਾ ਪੰਜਾਬੀ ਵੀਰ ਆ, ਉਹ ਲਾਪਤਾ ਆ, ਠੀਕ ਆ, ਕਾਫੀ ਦਿਨਾਂ ਤੋਂ। ਤੇ ਮੇਰਾ ਕੋਈ ਨੋਨ ਆ, ਉਹਦੇ ਨਾਲ ਉਹ ਮੁੰਡੇ ਨੇ ਕੰਟੈਕਟ ਕੀਤਾ ਸੀ ਥੋੜ੍ਹੇ ਟਾਈਮ ਪਹਿਲਾਂ, ਉੱਥੋਂ ਉਹਨੇ $5 ਮੰਗੇ ਸੀਗੇ ਕਿ ਮੈਨੂੰ $5 ਚਾਹੀਦੇ ਆ ਖਰਚਾ ਪਾਣੀ ਕੱਢਣ ਲਈ। ਉਹਨੂੰ ਵੀ ਕੰਮ ਨਹੀਂ ਮਿਲਿਆ ਹੋਣਾ, ਉਹਦਾ ਵੀ ਇੱਦਾਂ ਹੀ ਕੋਈ ਸੀਨ ਆ, ਹੈ ਨਾ, ਤੇ ਹੁਣ ਲਾਪਤਾ ਆ। ਸੋ ਦੇਖੋ, ਜੇ ਤੁਸੀਂ ਪੇਰੈਂਟਸ ਹੋ ਤੇ ਜੇ ਤੁਸੀਂ ਸਟੂਡੈਂਟ ਹੋ, ਕੋਈ ਵੀ ਹੋ, ਮੈਨੂੰ ਨਹੀਂ ਪਤਾ ਤੁਸੀਂ ਕੀ ਹੋ, ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਹੈ ਨਾ, ਇਹ ਮੇਰੀ ਗੱਲ ਧਿਆਨ ਨਾਲ ਸਮਝਿਓ। ਮੈਂ ਇੱਕ ਰਿਕੁਐਸਟ ਕਰਦਾ ਕਿ ਦੇਖੋ, ਜੇਕਰ ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਲਾਪਤਾ ਹੋਣ ਨਾਲੋਂ ਜਾਂ ਕੱਲ੍ਹ ਨੂੰ ਇੱਥੇ ਕੋਈ ਗਲਤ ਰਸਤੇ 'ਤੇ ਜਾਣ ਨਾਲੋਂ ਬੈਟਰ ਆ ਕਿ ਪਿੱਛੇ ਪੰਜਾਬ ਵਾਪਸ ਮੁੜਨਾ, ਠੀਕ ਆ। ਹੋ ਸਕਦਾ ਮੇਰੀ ਗੱਲ ਕੰਟਰੋਵਰਸ਼ੀਅਲ ਲੱਗੇ ਤੁਹਾਨੂੰ, ਹੋ ਸਕਦਾ ਤੁਸੀਂ ਮੈਨੂੰ ਗਾਲਾਂ ਕੱਢੋ, ਬਟ ਮੇਰਾ ਇੰਨੀ ਕੁ ਰਿਸਪੋਂਸੀਬਿਲਟੀ ਆ ਵੀ ਜੇ ਮੈਨੂੰ 18,000 ਬੰਦਾ ਦੇਖਦਾ ਤੇ ਉਹਨੂੰ ਮੈਂ ਇੱਕ ਸਹੀ ਮੈਸੇਜ ਦੇਵਾਂ, ਠੀਕ ਆ, ਉਹਨੂੰ ਮੈਂ ਮਿਸਲੀਡ ਨਹੀਂ ਕਰਾਂ, ਠੀਕ ਆ, ਇਹ ਮੇਰੀ ਰਿਸਪੋਂਸੀਬਿਲਟੀ ਆ। ਸੋ ਵੀਰੋ ਤੇ ਭੈਣੋ, ਹੁਣ ਤੁਸੀਂ ਖੁਦ ਸੋਚੋ ਵੀ ਉਹਦੇ ਮਾਂ-ਬਾਪ ਦੇ ਉੱਪਰ ਕੀ ਬੀਤਦੀ ਹੋਊਗੀ ਕਿ ਉਹਨਾਂ ਨੂੰ ਨੀਂਦ ਆਉਂਦੀ ਹੋਊਗੀ ਰਾਤ ਨੂੰ? ਰੋਟੀ ਖਾ ਰਹੇ ਹੋਣਗੇ ਇਸ ਵਕਤ ਤੇ? ਕੀ ਬੀਤ ਰਹੀ ਹੋਊਗੀ ਉਹਨਾਂ ਤੇ? ਤੁਸੀਂ ਮਾੜਾ ਜਿਹਾ ਸੋਚ ਕੇ ਵੇਖੋ। ਇਕੱਲਾ ਉਹ ਵੀਰ ਨਹੀਂ ਲਾਪਤਾ ਹੋਇਆ। ਪਿਛਲੇ ਕੁਝ ਸਾਲਾਂ ਦੇ ਵਿੱਚ ਵਿੱਚ ਇੰਨੇ ਕੁ ਸਟੂਡੈਂਟ ਆਊਟ ਆਫ ਸਟੇਟਸ ਹੋਏ ਆ, ਜਿਨ੍ਹਾਂ ਦਾ ਕੋਈ ਪਤਾ ਨਹੀਂ ਆ ਵੀ ਕਿੱਥੇ ਨੇ, ਕਿੱਥੇ ਨਹੀਂ। ਐਂਡ ਇੱਕ ਹੋਰ ਗੱਲ, ਗੱਲ ਇਕੱਲੀ ਇੰਟਰਨੈਸ਼ਨਲ ਸਟੂਡੈਂਟ ਦੀ ਨਹੀਂ, ਗੱਲ ਜਿਹੜੇ ਵਰਕ ਪਰਮਿਟ ਤੇ ਵੀਰ ਪਹੁੰਚੇ ਨੇ, ਜਿਨ੍ਹਾਂ ਨੂੰ ਪੀਆਰ ਨਹੀਂ ਮਿਲੀ ਹਜੇ ਤੱਕ, ਗੱਲ ਉਹਨਾਂ ਦਾ ਵੀ ਮੁੱਦਾ, ਕਿਉਂਕਿ ਇਸ ਵੇਲੇ ਬਹੁਤ, ਮਤਲਬ ਜੇ ਆਪਾਂ ਕਹੀਏ ਨਾ, ਬਹੁਤ ਵੱਡੇ ਨੰਬਰ ਨੇ ਜਿਨ੍ਹਾਂ ਦੀ ਗੱਲ ਕਰੀਏ, ਜਿਨ੍ਹਾਂ ਕੋਲ ਇਸ ਵੇਲੇ ਪੀਆਰ ਨਹੀਂ ਹੈਗੀ ਤੇ ਉਹ ਵਰਕ ਪਰਮਿਟ ਦੇ ਉੱਪਰ ਨੇ। ਬਟ ਉਹਨਾਂ ਨੂੰ ਖੁਦ ਪਤਾ ਵੀ ਸਾਡਾ ਪੀਆਰ ਦਾ ਇਸ ਵੇਲੇ ਕੋਈ ਸੀਨ ਨਹੀਂ। ਤੇ ਕੀ ਹੁੰਦਾ ਆ ਬਾਅਦ ਚੋਂ, ਉਹਨਾਂ ਚੋਂ ਕਾਫੀ ਜਣੇ ਆਊਟ ਆਫ ਸਟੇਟਸ ਹੋ ਜਾਂਦੇ, ਕਿਉਂਕਿ ਉਹ ਪਿੱਛੇ ਮੁੜ ਸਕਦੇ ਨਹੀਂ ਤੇ ਬਹੁਤ ਪੈਸਾ ਆਲਰੇਡੀ ਲਾ ਦਿੱਤਾ ਹੁੰਦਾ ਆ ਤੇ ਉਹਨਾਂ ਤੋਂ ਪਿੱਛੋਂ ਕੋਈ ਸਪੋਰਟ ਸਿਸਟਮ ਹੁੰਦਾ ਨਹੀਂ। ਸੋ ਇੱਕ ਉਹਨਾਂ ਨੂੰ ਥੋੜ੍ਹਾ ਇਹ ਵੀ ਹੁੰਦਾ ਵੀ ਲੋਕੀ ਕੀ ਕਹਿਣਗੇ, ਹੈ ਨਾ, ਜੋ ਆਪਣੀ ਟਿਪੀਕਲ ਸੁਸਾਇਟੀ ਦੀ ਸੋਚ ਆ ਵੀ ਉਹਨਾਂ ਨੂੰ ਹੁੰਦਾ ਵੀ ਪਿੱਛੇ ਆ ਕੇ ਕੀ ਕਰਾਂਗੇ, ਲੋਕਾਂ ਦੇ ਤਾਅਨੇ ਵੀ ਸੁਣਾਂਗੇ ਤਾਂ ਔਖਾ ਹੋ ਜਾਊਗਾ, ਤੇ ਇਸ ਕਰਕੇ ਉਹ ਵਾਪਸ ਵੀ ਨਹੀਂ ਜਾਂਦੇ ਤੇ ਇੱਥੇ ਹੀ ਰਹਿ ਜਾਂਦੇ ਤੇ ਨਾ ਉਹਨਾਂ ਦਾ ਪੀਆਰ ਦਾ ਵੀ ਕੋਈ ਸਿਸਟਮ ਨਹੀਂ ਹੁੰਦਾ ਤੇ ਉਹ ਵੀ ਆਊਟ ਆਫ ਸਟੇਟਸ ਹੋ ਜਾਂਦੇ ਆ। ਸੋ ਦੇਖੋ, ਮੈਂ ਇੰਨੀ ਕੁ ਛੋਟੀ ਜਿਹੀ ਰਿਕੁਐਸਟ ਕਰਦਾ ਕਿ ਵੀਰੋ ਭੈਣੋ, ਕੰਮ ਨਹੀਂ ਮਿਲ ਰਿਹਾ, ਰੈਂਟ ਨਹੀਂ ਨਿਕਲ ਰਿਹਾ, ਖਾਣ ਪੀਣ ਲਈ ਪੈਸੇ ਹੈ ਨਹੀਂ ਗੇ। ਦੇਖੋ, ਜੇ ਤਾਂ ਤੁਸੀਂ ਟੈਂਪਰੇਰੀ ਇਹ ਚੀਜ਼ ਫੇਸ ਕਰ ਰਹੇ ਹੋ, ਠੀਕ ਆ, 1-2 ਮਹੀਨੇ ਲਈ, that's fine. But ਜੇ ਕਾਫੀ ਟਾਈਮ ਤੋਂ ਚੀਜ਼ ਫੇਸ ਕਰ ਰਹੇ ਹੋ, ਤੁਹਾਨੂੰ ਲੱਗ ਰਿਹਾ ਵੀ ਤੁਸੀਂ ਮੈਂਟਲੀ ਐਗਜ਼ੌਸਟ ਇੰਨੇ ਹੋ ਚੁੱਕੇ ਹੋ, ਤੁਸੀਂ ਉਸ ਚੀਜ਼ ਨੂੰ ਨਹੀਂ ਹੈਂਡਲ ਕਰ ਪਾ ਰਹੇ। ਲਾਈਫ ਇਕੱਲੀ canada ਤੇ canada ਦੀ ਪੀਆਰ ਤੇ ਖਤਮ ਨਹੀਂ ਹੁੰਦੀ, ਠੀਕ ਆ। ਇੱਥੋਂ ਤੁਸੀਂ ਮੁੜ, ਸਭ ਤੋਂ ਪਹਿਲਾਂ ਤੁਸੀਂ ਜ਼ਰੂਰੀ ਹੋ ਆਪਣੇ ਮਾਂ ਪਿਓ ਦੇ ਲਈ, ਠੀਕ ਆ। ਜੇ ਕੱਲ੍ਹ ਨੂੰ ਤੁਹਾਨੂੰ ਕੁਛ ਹੋ ਜਾਂਦਾ ਆ ਤੇ ਫਿਰ ਕੋਈ ਇੱਥੇ ਉਹਨਾਂ ਦੇ ਲਈ ਵੈਲਿਊਏਬਲ ਨਹੀਂ ਚੀਜ਼ ਹੈਗੀ। ਸਭ ਤੋਂ ਜ਼ਿਆਦਾ ਵੈਲਿਊਏਬਲ ਤੁਸੀਂ ਹੋ। ਆਪਣੀ ਲਾਈਫ ਨੂੰ ਖਤਰੇ 'ਚ ਨਾ ਪਾਓ ਹੈਗਾ, ਠੀਕ ਆ। ਹਾਂ, ਸਟਰਗਲ ਫੇਸ ਹੈਗਾ, ਮੈਂ ਮੰਨਦਾ, ਠੀਕ ਆ, ਬਟ ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਤੋਂ ਹੋ ਹੀ ਨਹੀਂ ਰਿਹਾ ਹੈਗਾ, ਉਸ ਤੋਂ ਵਧੀਆ ਵੀ ਤੁਸੀਂ ਵਾਪਸ ਮੁੜ ਜਾਵੋ, ਠੀਕ ਆ। ਉੱਥੇ ਐਟਲੀਸਟ ਤੁਸੀਂ ਰੋਟੀ ਤਾਂ ਖਾਓਗੇ, ਦੁਬਾਰਾ ਤੋਂ ਆਪਣੇ ਆਪ ਨੂੰ ਖੜ੍ਹੇ ਤਾਂ ਕਰ ਸਕਦੇ ਹੋ, ਲਾਈਫ ਦੇ ਵਿੱਚ ਕਿਤੇ ਨਾ ਕਿਤੇ ਪਹੁੰਚ ਸਕਦੇ ਹੋ। ਬਟ ਜੇ ਆਊਟ ਆਫ ਸਟੇਟਸ ਹੋ ਗਏ, ਗਲਤ ਰਸਤਿਆਂ 'ਚ ਪੈ ਗਏ, ਨਸ਼ਿਆਂ 'ਚ ਪੈ ਗਏ, ਫਿਰ ਵੀ ਕੀ ਕਰ ਲਓਗੇ? ਫਿਰ ਵੀ ਤਾਂ ਉਹ ਚੀਜ਼ ਦਾ ਕੋਈ ਹੱਲ ਤੇ ਨਹੀਂ ਨਾ ਹੈਗਾ। ਸੋ ਮੇਰੀ ਇਹ ਬੇਨਤੀ ਆ ਮਾਂ-ਬਾਪ ਨੂੰ ਵੀ, ਦੇਖੋ, ਜੇਕਰ ਤਾਂ ਤੁਸੀਂ ਇੰਨੇ ਕੁ ਫਾਈਨੈਂਸ਼ੀਅਲੀ ਤੁਹਾਡੇ ਕੋਲ ਤੁਹਾਡੇ ਰਿਸੋਰਸਿਸ ਹੈਗੇ ਆ, ਇੰਨਾ ਕੁ ਤੁਹਾਡੇ ਤੋਂ ਬੈਕਅਪ ਹੈਗਾ ਕਿ ਤੁਸੀਂ ਆਪਣੇ ਬੱਚੇ ਨੂੰ ਸਾਲ 2 ਸਾਲ ਸਪੋਰਟ ਕਰ ਸਕਦੇ ਹੋ, ਵੀ ਉਹਦੇ ਤੋਂ ਫੀਸਾਂ ਨਾ ਨਿਕਲਣ, ਉਹਨੂੰ ਵਿੱਚ ਜੋਬ ਛੁੱਟ ਜੇ, ਉਹਨੂੰ ਤੁਸੀਂ ਕਰ ਸਕਦੇ ਹੋ ਸਪੋਰਟ, ਜੀ ਸਦਕੇ ਇਸ ਵੇਲੇ ਆਪਣੇ ਬੱਚੇ ਨੂੰ ਭੇਜੋ। ਪਰ ਜੇਕਰ ਤੁਸੀਂ ਨਹੀਂ ਕਰ ਸਕਦੇ ਆ, ਮੈਂ ਤੁਹਾਡੇ ਮੂਹਰੇ ਹੱਥ ਜੋੜਦਾ, ਕਿਉਂਕਿ ਮੈਨੂੰ ਪਤਾ ਵੀ ਕੀ ਇੱਥੇ ਹਾਲ ਆ ਸਟੂਡੈਂਟਸ ਦਾ। ਮੈਂ ਖੁਦ ਹਜੇ ਵੀ ਸਟੂਡੈਂਟ ਆ, ਹਜੇ ਵੀ ਮੈਂ ਵਰਕ ਪਰਮਿਟ ਤੇ ਨਹੀਂ ਆਇਆ। ਬਟ ਜਿੰਨੇ ਕੁ ਬੱਚਿਆਂ ਦੇ ਮੈਨੂੰ ਰੋਜ਼ ਮੈਸੇਜ ਆਉਂਦੇ ਆ, ਜਿੰਨਿਆਂ ਕੁ ਨੂੰ ਮੈਂ ਰੋਜ਼ ਮਿਲਦਾ, ਜਦੋਂ ਉਹ ਮੈਨੂੰ ਇਹ ਗੱਲ ਕਹਿੰਦੇ, "ਬਾਈ ਸਾਨੂੰ ਕੰਮ ਦਵਾ ਦੇ, ਬੇਨਤੀ ਆ ਤੇਰੇ ਸਾਹਮਣੇ, ਅਸੀਂ ਪਿੱਛੋਂ ਪੈਸੇ ਨਹੀਂ ਮੰਗਵਾ ਸਕਦੇ।" ਵਿੱਚੋਂ 90% ਸਟੂਡੈਂਟ ਇੱਦਾਂ ਦੇ ਹੁੰਦੇ ਆ ਜਿਹੜੇ ਪਿੱਛੋਂ ਨਹੀਂ ਕਹਿ ਵੀ ਨਹੀਂ ਸਕਦੇ, ਆਪਣੇ ਘਰ ਦਾ ਦੱਸ ਵੀ ਨਹੀਂ ਸਕਦੇ, ਉਹ ਵਿਚਾਰੇ ਕਰਜ਼ੇ ਲੈ ਲੈ ਕੇ ਆਏ ਹੁੰਦੇ ਆ, ਹੈ ਨਾ। ਮੈਂ ਇੱਕ ਦੋ ਨੂੰ ਲਵਾ ਦਾਂਗਾ, ਤਿੰਨ ਚਾਰ ਨੂੰ ਲਵਾ ਦਾਂਗਾ ਲੈਟਸ ਸੇ, ਪਰ ਮੈਂ 1000 ਬੰਦੇ ਨੂੰ ਕੰਮ ਤੇ ਕਿਵੇਂ ਲਵਾਵਾਂ? ਮੇਰਾ ਖੁਦ ਦਾ ਨਹੀਂ ਬਿਜ਼ਨਸ। ਮੇਰਾ ਹੋਵੇ ਮੈਂ ਅੱਜ ਹੀ ਸਾਰਿਆਂ ਨੂੰ ਲਵਾ ਦਾਂ, ਪਰ ਮੇਰਾ ਨਹੀਂ ਵੱਸ ਚੱਲਦਾ। ਸੋ ਮੇਰੀ ਤਾਂ ਦੇਖੋ ਆ, ਮੈਂ ਫਿਰ ਤੁਹਾਡੇ ਮੂਹਰੇ ਹੱਥ ਜੋੜ ਰਿਹਾ, ਠੀਕ ਆ, ਨਾ ਆਪਣੇ ਬੱਚੇ ਦਾ ਫਿਊਚਰ ਖਰਾਬ ਕਰੋ, ਕਿਸੇ ਦੇ ਪਿੱਛੇ ਨਾ ਲੱਗੋ। ਮੇਰੀ ਗੱਲ ਸੁਣੋ, ਵੀ ਤੁਹਾਨੂੰ ਲੱਗਦਾ ਤੁਹਾਡੇ ਸਾਰੇ ਰਿਸ਼ਤੇਦਾਰਾਂ ਦੇ ਬੱਚੇ ਬਾਹਰ ਚਲੇ ਗਏ ਤਾਂ ਤੁਹਾਡਾ ਬੱਚਾ ਇੱਥੇ ਰਹਿ ਜਾਊਗਾ।
ਜਿਹਨੇ ਸਕਸੈਸਫੁਲ ਹੋਣਾ ਨਾ, ਉਹਨੇ ਇੰਡੀਆ 'ਚ ਰਹਿ ਕੇ ਵੀ ਹੋ ਜਾਣਾ, ਜਿਹਨੇ ਨਹੀਂ ਹੋਣਾ, ਉਹਨੇ canada 'ਚ ਵੀ ਨਹੀਂ ਹੋਣਾ। ਇਹ ਤੁਹਾਡਾ ਵਹਿਮ ਆ ਵੀ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਬੱਚਾ ਇੱਥੇ ਆ ਕੇ ਸਕਸੈਸਫੁਲ ਹੋ ਜਾਊਗਾ ਤੇ ਇੰਡੀਆ 'ਚ ਨਹੀਂ ਹੋ ਸਕਦਾ। ਇੱਦਾਂ ਦੇ ਬੜੇ ਬੱਚੇ ਆ, ਇੱਦਾਂ ਦੇ ਬੜੀਆਂ ਐਗਜ਼ਾਮਪਲ ਆ ਜਿਹੜੇ ਇੱਥੇ ਆ ਕੇ ਜਿਨ੍ਹਾਂ ਤੋਂ ਕੁਛ ਨਹੀਂ ਕਰ ਹੋਇਆ, ਹੈ ਨਾ। ਤੇ ਇੱਦਾਂ ਦੇ ਬੜੇ ਆ ਜਿਨ੍ਹਾਂ ਨੂੰ ਮੈਂ ਦੇਖਿਆ ਵੀ ਜਿਨ੍ਹਾਂ ਨੇ ਪੰਜਾਬ 'ਚ ਰਹਿ ਕੇ, ਇੰਡੀਆ 'ਚ ਰਹਿ ਕੇ ਵੀ ਬਹੁਤ ਕੁਝ ਕੀਤਾ। ਇਹ ਗੱਲ ਸਾਰੀ ਮਿੱਤਰੋ ਮਾਈਂਡ ਸੈੱਟ ਦੀ ਹੁੰਦੀ ਆ। ਤੁਹਾਨੂੰ ਲੱਗ ਰਿਹਾ ਹੋਊਗਾ ਕਿ ਪਤਾ ਨਹੀਂ ਇਹ ਆਪ ਉੱਥੇ ਬੈਠਾ ਕਿਹੜੀਆਂ ਗੱਲਾਂ ਮਾਰੀ ਜਾ ਰਿਹਾ, ਪਰ ਮੈਨੂੰ ਇਹ ਆ ਵੀ ਯਾਰ ਜੇ ਮੈਨੂੰ ਚਾਰ ਬੰਦੇ ਦੇਖਦੇ ਆ, ਮੈਂ ਕਾਹਤੋਂ ਗਲਤ ਮੈਸੇਜ ਦੇਵਾਂ ਉਹਨਾਂ ਨੂੰ? ਮੈਂ ਸਹੀ ਮੈਸੇਜ ਦੇਵਾਂ। ਬਾਕੀ ਦੇਖੋ, ਹਰ ਇੱਕ ਕੰਟਰੀ ਦੇ ਵਿੱਚ ਇਹੋ ਜਿਹੀਆਂ ਕੰਡੀਸ਼ਨਸ ਆਉਂਦੀਆਂ, ਇਹੋ ਜਿਹਾ ਟਾਈਮ ਆਉਂਦਾ ਆ, ਹਰ ਇੱਕ ਬੰਦੇ ਤੇ ਹੁੰਦਾ। ਇੱਥੇ ਕੁਛ ਵੀ ਦੇਖੋ ਪਰਮਾਨੈਂਟ ਨਹੀਂ ਹੈਗਾ। canada ਦੇ ਹਾਲਾਤ ਬੈਟਰ ਸੀਗੇ ਕੁਛ ਟਾਈਮ ਪਹਿਲਾਂ, ਠੀਕ ਆ, ਕੋਈ 3-4 ਸਾਲ ਪਹਿਲਾਂ ਵੀ ਬਹੁਤ ਵਧੀਆ ਕੰਡੀਸ਼ਨ ਸੀ, ਸਭ ਕੁਝ ਵਧੀਆ ਸੀ। ਮੈਂ ਕਹਿੰਦਾ ਪਿਛਲੇ 2 ਕੁ ਸਾਲ 'ਚ ਹੀ ਸਭ ਕੁਝ ਖਰਾਬ ਹੋਇਆ। ਸੋ ਕਹਿਣ ਦਾ ਭਾਵ ਇਹ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਰੀਆਂ ਚੀਜ਼ਾਂ ਠੀਕ ਹੋਣੀਆਂ ਸ਼ੁਰੂ ਹੋ ਜਾਊਗੀਆਂ। ਹੁਣ ਜਿੱਦਾਂ ਕਿ ਉਹਨਾਂ ਨੇ ਸਟੈਪਸ ਲਏ ਆ, ਹੁਣ ਇਮੀਗ੍ਰੇਸ਼ਨ ਮਿਨਿਸਟਰ ਨੇ ਲਏ ਆ, ਤੇ ਤੁਸੀਂ ਕਹਿ ਲਓ ਜਸਟਿਨ ਟਰੂਡੋ ਨੇ ਜੋ ਵੀ ਸਕੀਮਸ, ਪਾਲਿਸੀ ਜੋ ਵੀ ਉਹਨਾਂ ਨੇ ਲਿਆਂਦੀਆਂ ਵੀ ਹੁਣ ਉਹਨਾਂ ਸੋਚਿਆ ਵੀ ਸਟੂਡੈਂਟਸ ਹੁਣ ਘੱਟ ਬੁਲਾਉਣਗੇ, ਸਟੱਡੀ ਪਰਮਿਟ, ਮਤਲਬ ਕਿ ਘੱਟ ਬੱਚੇ ਬੁਲਾਉਣਗੇ, ਹੈ ਨਾ, ਸਟੱਡੀ ਪਰਮਿਟ 'ਚ ਵੀ ਰਿਡਕਸ਼ਨ ਲਿਆਂਦੀ ਇਹਨਾਂ ਨੇ। ਤਾਂ ਮੇਰੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਵਧੀਆ ਆ ਉਹਨਾਂ ਲਈ ਜਿਹੜੇ ਆਲਰੇਡੀ ਇੱਥੇ ਬੈਠੇ ਆ, ਕਿਉਂਕਿ ਤੁਸੀਂ ਆਪ ਸੋਚੋ ਵੀ ਜਿਹੜੇ ਆਲਰੇਡੀ ਇੱਥੇ ਆ ਚੁੱਕੇ ਆ, ਜੇ ਉਹਨਾਂ ਦਾ ਨਹੀਂ ਕੁਛ ਬਣੂਗਾ ਤੇ ਓਬਵੀਅਸਲੀ ਜਿਨ੍ਹਾਂ ਨੇ ਆਉਣਾ ਉਹਨਾਂ ਦਾ ਤਾਂ ਫਿਰ ਕੋਈ ਫਾਇਦਾ ਹੀ ਨਹੀਂ ਨਾ, ਠੀਕ ਆ ਨਾ। ਕਿਉਂਕਿ ਆਲਰੇਡੀ ਇੱਥੇ ਇੰਨਾ ਬੱਚਾ ਆ ਚੁੱਕਾ ਆ ਵੀ ਤੁਸੀਂ ਦੇਖੋਗੇ, ਜੇ ਤੁਸੀਂ ਆਪਣੇ ਏਰੀਆ ਦੇ ਵਿੱਚ ਹੀ ਆਓਗੇ, ਖਾਸ ਕਰਕੇ ਇੱਥੇ ਤੁਸੀਂ ਓਨਟੈਰੀਓ ਦੇ ਵਿੱਚ, ਤੁਸੀਂ GTA area ਦੇ ਵਿੱਚ ਆ ਜਾਓ, ਤੁਹਾਨੂੰ ਇੱਕ ਗੋਰਾ ਛੱਡ ਕੇ ਤੁਹਾਨੂੰ ਆਪਣਾ ਬੰਦਾ ਦਿਖੂਗਾ ਟੋਰਾਂਟੋ ਦੇ ਵਿੱਚ, ਠੀਕ ਹੈ, ਜਿੱਥੇ ਕਿ ਪਹਿਲਾਂ ਅੱਜ ਤੋਂ 2-4 ਸਾਲ ਪਹਿਲਾਂ ਜੇ ਜ਼ਿਆਦਾਤਰ ਦੇਖਿਆ ਹੋਵੇ ਤਾਂ ਗੋਰੇ ਹੀ ਹੁੰਦੇ ਸੀਗੇ। ਤੇ ਜੇਕਰ ਤੁਸੀਂ ਇੱਥੇ ਆਓਗੇ ਬਰੈਂਪਟਨ, ਮਿਸੀਸਾਗਾ, ਇਹ ਵਾਲੇ ਏਰੀਆ ਦੇ ਵਿੱਚ, ਸਾਰੇ ਤੁਹਾਨੂੰ ਆਪਣੇ ਬੰਦੇ ਦਿਖਣਗੇ। ਗੋਰਾ ਕੋਈ 10 ਆਪਣੇ ਬੰਦੇ ਦਿਖੂਗੇ ਤੇ ਇੱਕ ਗੋਰਾ ਦਿਖੂਗਾ। ਇਸ ਵੇਲੇ ਇੰਨੀ ਜਨਤਾ ਆਪਣੀ ਆ ਚੁੱਕੀ ਆ। ਮੈਂ ਇਸ ਚੀਜ਼ ਦੇ ਖਿਲਾਫ ਨਹੀਂ ਹੈਗਾ, ਠੀਕ ਆ, ਬਟ ਮੈਂ ਇਹ ਗੱਲ ਕਹਿ ਰਿਹਾ ਵੀ ਆਲਰੇਡੀ ਆਪਣੇ ਬਹੁਤ ਲੋਕੀ ਆ ਚੁੱਕੇ ਆ, ਟਾਈਮ ਲੱਗੂਗਾ ਚੀਜ਼ਾਂ ਨੂੰ ਸੈਟਲ ਡਾਊਨ ਹੁੰਦਿਆਂ। ਆਪਣਾ ਆਪ ਨਾ ਖਰਾਬ ਕਰੋ ਤੁਸੀਂ ਇਸ ਚੀਜ਼ ਦੇ ਪਿੱਛੇ ਲੱਗ ਕੇ ਕਿ ਜੇਕਰ ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਤੁਹਾਡਾ ਫਿਊਚਰ ਖਤਮ ਹੋ ਗਿਆ, ਤੇ ਬੜੇ ਜਾਣੇ ਬਾਅਦ ਡਿਪਰੈਸ਼ਨ 'ਚ ਚੱਲ ਜਾਂਦੇ ਆ। ਤੇ ਖੁਦ ਸਭ ਤੋਂ ਪਹਿਲਾਂ ਤੁਸੀਂ ਇੰਪੋਰਟੈਂਟ ਹੋ ਆਪਣੇ ਪੇਰੈਂਟਸ ਦੇ ਲਈ, ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਉਹ ਵੀਰ ਲਾਪਤਾ ਹੈ, ਉਹਦਾ ਹੁਣ ਪਤਾ ਨਹੀਂ, ਪਤਾ ਚੱਲੂਗਾ ਕੀ ਬਣੂਗਾ ਕੀ ਨਹੀਂ ਬਣੂਗਾ, ਉਹ ਹੁਣ ਪਰਮਾਤਮਾ ਜਾਣੇ, ਹੈ ਨਾ। ਸੋ ਤੁਸੀਂ ਜੇਕਰ ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਕਾਫੀ ਟਾਈਮ ਤੋਂ ਪਰੇਸ਼ਾਨ ਹੋ, ਡਿਪਰੈਸ਼ਨ 'ਚ ਨਾ ਚਲੇ ਜਾਇਓ ਜਾਂ ਕੁਝ ਇੱਦਾਂ ਦਾ ਗਲਤ ਸਟੈਪ ਨਾ ਚੱਲਿਓ। ਉਸ ਤੋਂ ਬੈਟਰ ਆ ਵਾਪਸ ਮੁੜਨਾ। ਐਟਲੀਸਟ ਤੁਹਾਡੇ ਉੱਥੇ ਪੇਰੈਂਟਸ ਨੇ, ਕੁਛ ਨਾ ਕੁਛ ਤੁਸੀਂ ਉੱਥੇ ਆ ਕੇ ਫਿਰ ਤੋਂ ਕਰ ਸਕਦੇ ਹੋ। ਇਹੋ ਜਿਹਾ ਗਲਤ ਸਟੈਪ ਚੱਕਣ ਦੀ ਲੋੜ ਨਹੀਂ ਹੈਗੀ। ਬਾਕੀ ਹਾਂ, ਜੇਕਰ ਤੁਸੀਂ ਇਹ ਚੀਜ਼ਾਂ ਨੂੰ ਫੇਸ ਕਰ ਸਕਦੇ ਹੋ, ਸਟਰਗਲ ਵਾਲਾ ਟਾਈਮ ਕੱਢ ਸਕਦੇ ਹੋ, ਅੱਜ ਤੋਂ ਇਹੀ 2 ਸਾਲ ਬਾਅਦ ਤੁਸੀਂ ਦੇਖੋਗੇ ਕੰਡੀਸ਼ਨਸ ਕਾਫੀ ਬੈਟਰ ਹੋਣਗੀਆਂ, ਤੁਸੀਂ ਆਪ ਇੱਕ ਵਧੀਆ ਪੋਜੀਸ਼ਨ 'ਤੇ ਪਹੁੰਚ ਜਾਓਗੇ, ਤੁਹਾਡੀ ਵਧੀਆ ਜੋਬ ਹੋਊਗੀ। ਟਾਈਮ ਲੱਗਦਾ ਹੈ। ਇੱਕ ਤਾਂ ਓਬਵੀਅਸ ਗੱਲ, ਆਪਾਂ ਇਸ ਕੰਟਰੀ 'ਚ ਨਿਊ ਆ, ਹੈ ਨਾ, 2-4 ਮਹੀਨਿਆਂ 'ਚ ਆਪਾਂ ਐਕਸਪੈਕਟ ਕਰੀਏ ਕਿ ਸਭ ਕੁਛ ਹੋ ਜਾਊਗਾ, ਇੱਦਾਂ ਨਹੀਂ ਹੁੰਦਾ, ਟਾਈਮ ਲੱਗਦਾ। ਸੋ ਬਾਕੀ I hope ਕਿ ਜੋ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਗੱਲ ਸਮਝ ਲੱਗੀ ਹੋਊਗੀ। ਤੇ ਇਹ ਕਾਫੀ ਟਾਈਮ ਤੋਂ ਮੇਰੇ ਦਿਮਾਗ 'ਚ ਗੱਲ ਚੱਲ ਰਹੀ ਸੀ ਕਿ ਇਹ ਮੈਸੇਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ।
ਤਾਂ ਕਿ ਕਾਫੀ ਜਣਿਆਂ ਨੂੰ ਅਵੇਅਰ ਕੀਤਾ ਜਾਵੇ, ਹੈ ਨਾ, ਵੀ ਆਪਣੇ ਨਾਲ ਇੰਨੇ ਜਾਣੇ ਜੁੜੇ ਆ ਤਾਂ ਕਿਉਂ ਨਾ ਇੱਕ ਵਧੀਆ ਮੈਸੇਜ ਦਿੱਤਾ ਜਾਵੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਆਉਣ ਵਾਲੇ ਟਾਈਮ 'ਚ ਹੋਰ ਇਹੋ ਜਿਹੀਆਂ ਵਧੀਆ ਵੀਡੀਓਜ਼ ਮੈਂ ਲੈ ਕੇ ਆਉਂਦਾ ਰਵਾਂਗਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਮੋਟੀਵੇਸ਼ਨ ਮਿਲਦੀ ਹੈ। ਤੇ ਇੰਸਟਾ ਤੇ ਜ਼ਰੂਰ ਫੋਲੋ ਕਰ ਲਿਓ, MalhiX47 ID, ਉੱਥੇ ਕੰਮ ਦੀਆਂ ਅਪਡੇਟਸ ਤੇ ਹੋਰ canada ਦੇ ਰਿਲੇਟਡ ਜਿੰਨੇ ਵੀ ਅਪਡੇਟਸ ਹੁੰਦੇ ਮੈਂ ਦਿੰਦਾ ਰਹਿੰਦਾ। ਤੇ ਬਾਕੀ ਜਲਦੀ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਤੁਹਾਡਾ ਬਹੁਤ ਬਹੁਤ।